ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸਦੀ ਹੈ ਕਿ ਕੱਲ ਨੂੰ ਟਰੈਕਟਰ ਮਾਰਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਜਾਵੇਗਾ ਤੇ ਉੱਥੇ ਹੀ ਸਰਕਾਰਾਂ ਦੇ ਖਿਲਾਫ ਕਿਸਾਨ ਜਥੇਬੰਦੀਆਂ ਰੋਸ ਪ੍ਰਦਰਸ਼ਨ ਕਰਨਗੀਆਂ। ਵੱਡੀ ਖਬਰ ਹੈ ਕਿਸਾਨਾਂ ਦੇ ਨਾਲ ਹੈ। ਦੂਜੇ ਪਾਸੇ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਦੋ ਮਹੀਨੇ ਤੋਂ ਉੱਪਰ ਹੋ ਗਿਆ ਹੈ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਆਪਣਾ ਜਾਰੀ ਰੱਖਾਂਗੇ। ਕਿਸਾਨ ਆਪਣੀ ਅੜੀ ਦੇ ਉੱਤੇ ਨਜ਼ਰ ਆ ਰਹੇ ਨੇ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਸਾਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਨਹੀਂ ਮਿਲ ਜਾਂਦੀ, ਉਦੋਂ ਤੱਕ ਅਸੀਂ ਇਹ ਧਰਨਾ ਨਹੀਂ ਛੱਡਾਂਗੇ। ਤੇ ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ। ਹੋਰ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਚਵਿੰਡਾ ਕਲਾਂ ਪਿੰਡ ਬਾਰਡਰ ਦੇ ਇਲਾਕੇ ਤੇ ਖੜਾ, ਲੋਪੋਕੇ ਜਗਾਵਾਂ ਦੇ ਨੇੜੇ ਲੱਗਦਾ। ਕੱਲ ਦਾ ਛੱਬੀ ਜਨਵਰੀ ਦਾ ਪ੍ਰੋਗਰਾਮ ਪੂਰੇ ਦੇਸ਼ ਭਰ ਦੇ ਵਿੱਚ, ਤੇ ਕੱਲ ਸ਼ਾਪਿੰਗ ਮਾਲਾਂ ਤੇ, ਭਾਜਪਾ ਦੇ ਦਫ਼ਤਰ ਤੇ ਘਰਾਂ ਅੱਗੇ, ਅਰੇ ਤੋਂ ਜਿਹੜੇ ਸੈਲੋ ਗੋਦਾਮ ਵੱਡੇ ਨੇ ਉਹਨਾਂ 'ਚ ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਦੇਸ਼ ਵਿਆਪੀ ਪ੍ਰੋਗਰਾਮ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਲੱਖਾਂ ਟਰੈਕਟਰ ਜਿਹੜੇ ਆ ਉਹ ਕੱਲ ਨਿਕਲਣੇ ਚਾਹੀਦੇ ਆ। ਇਹਦੇ ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਚਵਿੰਡਾ ਕਲਾਂ ਪਿੰਡ ਬਾਰਡਰ ਦੇ ਇਲਾਕੇ ਤੇ ਖੜਾ, ਲੋਪੋਕੇ ਜਗਾਵਾਂ ਦੇ ਨੇੜੇ ਲੱਗਦਾ। ਕੱਲ ਦਾ ਛੱਬੀ ਜਨਵਰੀ ਦਾ ਪ੍ਰੋਗਰਾਮ ਪੂਰੇ ਦੇਸ਼ ਭਰ ਦੇ ਵਿੱਚ, ਤੇ ਕੱਲ ਸ਼ਾਪਿੰਗ ਮਾਲਾਂ ਤੇ, ਭਾਜਪਾ ਦੇ ਦਫ਼ਤਰ ਤੇ ਘਰਾਂ ਅੱਗੇ, ਅਰੇ ਤੋਂ ਜਿਹੜੇ ਸੈਲੋ ਗੋਦਾਮ ਵੱਡੇ ਨੇ ਉਹਨਾਂ 'ਚ ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਦੇਸ਼ ਵਿਆਪੀ ਪ੍ਰੋਗਰਾਮ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਲੱਖਾਂ ਟਰੈਕਟਰ ਜਿਹੜੇ ਆ ਉਹ ਕੱਲ ਨਿਕਲਣੇ ਚਾਹੀਦੇ ਆ। ਇਹਦੇ ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਚਵਿੰਡਾ ਕਲਾਂ ਪਿੰਡ ਬਾਰਡਰ ਦੇ ਇਲਾਕੇ ਤੇ ਖੜਾ, ਲੋਪੋਕੇ ਜਗਾਵਾਂ ਦੇ ਨੇੜੇ ਲੱਗਦਾ। ਕੱਲ ਦਾ ਛੱਬੀ ਜਨਵਰੀ ਦਾ ਪ੍ਰੋਗਰਾਮ ਪੂਰੇ ਦੇਸ਼ ਭਰ ਦੇ ਵਿੱਚ, ਤੇ ਕੱਲ ਸ਼ਾਪਿੰਗ ਮਾਲਾਂ ਤੇ, ਭਾਜਪਾ ਦੇ ਦਫ਼ਤਰ ਤੇ ਘਰਾਂ ਅੱਗੇ, ਅਰੇ ਤੋਂ ਜਿਹੜੇ ਸੈਲੋ ਗੋਦਾਮ ਵੱਡੇ ਨੇ ਉਹਨਾਂ 'ਚ ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਦੇਸ਼ ਵਿਆਪੀ ਪ੍ਰੋਗਰਾਮ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਲੱਖਾਂ ਟਰੈਕਟਰ ਜਿਹੜੇ ਆ ਉਹ ਕੱਲ ਨਿਕਲਣੇ ਚਾਹੀਦੇ ਆ। ਇਹਦੇ ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਚਵਿੰਡਾ ਕਲਾਂ ਪਿੰਡ ਬਾਰਡਰ ਦੇ ਇਲਾਕੇ ਤੇ ਖੜਾ, ਲੋਪੋਕੇ ਜਗਾਵਾਂ ਦੇ ਨੇੜੇ ਲੱਗਦਾ। ਕੱਲ ਦਾ ਛੱਬੀ ਜਨਵਰੀ ਦਾ ਪ੍ਰੋਗਰਾਮ ਪੂਰੇ ਦੇਸ਼ ਭਰ ਦੇ ਵਿੱਚ, ਤੇ ਕੱਲ ਸ਼ਾਪਿੰਗ ਮਾਲਾਂ ਤੇ, ਭਾਜਪਾ ਦੇ ਦਫ਼ਤਰ ਤੇ ਘਰਾਂ ਅੱਗੇ, ਅਰੇ ਤੋਂ ਜਿਹੜੇ ਸੈਲੋ ਗੋਦਾਮ ਵੱਡੇ ਨੇ ਉਹਨਾਂ 'ਚ ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਦੇਸ਼ ਵਿਆਪੀ ਪ੍ਰੋਗਰਾਮ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਲੱਖਾਂ ਟਰੈਕਟਰ ਜਿਹੜੇ ਆ ਉਹ ਕੱਲ ਨਿਕਲਣੇ ਚਾਹੀਦੇ ਆ। ਇਹਦੇ ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਚਵਿੰਡਾ ਕਲਾਂ ਪਿੰਡ ਬਾਰਡਰ ਦੇ ਇਲਾਕੇ ਤੇ ਖੜਾ, ਲੋਪੋਕੇ ਜਗਾਵਾਂ ਦੇ ਨੇੜੇ ਲੱਗਦਾ। ਕੱਲ ਦਾ ਛੱਬੀ ਜਨਵਰੀ ਦਾ ਪ੍ਰੋਗਰਾਮ ਪੂਰੇ ਦੇਸ਼ ਭਰ ਦੇ ਵਿੱਚ, ਤੇ ਕੱਲ ਸ਼ਾਪਿੰਗ ਮਾਲਾਂ ਤੇ, ਭਾਜਪਾ ਦੇ ਦਫ਼ਤਰ ਤੇ ਘਰਾਂ ਅੱਗੇ, ਅਰੇ ਤੋਂ ਜਿਹੜੇ ਸੈਲੋ ਗੋਦਾਮ ਵੱਡੇ ਨੇ ਉਹਨਾਂ 'ਚ ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਦੇਸ਼ ਵਿਆਪੀ ਪ੍ਰੋਗਰਾਮ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਲੱਖਾਂ ਟਰੈਕਟਰ ਜਿਹੜੇ ਆ ਉਹ ਕੱਲ ਨਿਕਲਣੇ ਚਾਹੀਦੇ ਆ। ਇਹਦੇ।